ਹਾਂਜੀ ਦੋਸਤੋ, ਅੱਜ ਮੰਮੀ ਹੋਣੇ ਬਣਾਉਣ ਲੱਗੇ ਨੇ ਤੰਦੂਰ ਦੀਆਂ ਰੋਟੀਆਂ। ਇਹ ਦੇਖ ਸਕਦੇ ਹੋ ਪੇੜੇ ਕਰਤੇ ਆ। ਇਹ ਤੰਦੂਰ ਤਪ, ਇਹ ਦੇਖੋ ਦੋਸਤੋ, ਪਹਿਲਾਂ ਤੰਦੂਰ ਤਪਾਇਆ ਜਾਂਦਾ, ਫਿਰ ਬਣਦੀਆਂ ਤੰਦੂਰ ਵਾਲੀਆਂ ਰੋਟੀਆਂ। ਇਹ ਦੇਖੋ ਦੋਸਤੋ, ਮੰਮੀ ਰੋਟੀਆਂ ਲਾਈ ਜਾਂਦੀ ਤੰਦੂਰ ਤੇ ਅੱਜ। ਇਹ ਚੱਕੋ ਬਈ, ਐਵੇਂ ਲੱਥਦੀਆਂ ਰੋਟੀਆਂ। ਇਹ ਲਾਤੀ ਰੋਟੀ। ਕਿਹੜੇ ਕਿਹੜੇ ਵੀਰ ਨੂੰ ਪਸੰਦ ਆ ਤੰਦੂਰ ਵਾਲੀ ਰੋਟੀ, ਕਮੈਂਟ ਕਰਕੇ ਜ਼ਰੂਰ ਦੱਸਿਆ ਜੀ। ਲੈ ਦੋਸਤੋ, ਇਹ ਦੇਖੋ ਬਣ ਗਈਆਂ ਰੋਟੀਆਂ ਦੋ ਤਿਆਰ। ਮੈਂ ਇੱਕ ਹੋਰ ਲਾਉਣ ਲੱਗੀ ਰੋਟੀ।
ਚੱਲ ਯਾਰ, ਖਾ ਲਾ ਜਾ। ਚੱਲ।